ਹਾਂਜੀ ਦੋਸਤੋ, ਸਾਗ ਮਿਲ ਗਿਆ ਵਾ, ਸਾਗ ਵਾਲੀ ਗੱਲ ਆਪਣੀ ਬਣ ਗਈ ਆ। ਆਪਣੀ ਵੀਡੀਓ ਇੰਨੀ ਕੁ ਜ਼ਿਆਦਾ ਵਾਇਰਲ ਹੋਈ ਤੇ ਤੁਹਾਡੇ ਇੰਨੇ ਕੁ ਸੋਹਣੇ ਸੋਹਣੇ ਕਮੈਂਟ ਸੀਗੇ ਤੇ ਵੀਡੀਓ ਵੀ ਮੇਰੀ ਬਹੁਤ ਜ਼ਿਆਦਾ ਵਾਇਰਲ ਹੋਈ ਸਾਗ ਵਾਲੀ ਕਿ ਸਾਗ ਲੈਣ ਵਾਸਤੇ ਮੈਂ ਗਈ ਸੀ, ਸਾਗ ਮਿਲਿਆ ਨਹੀਂ ਗਾ। ਤੇ ਅੱਜ ਸਪੈਸ਼ਲੀ ਕਿਸੇ ਦਾ ਫੋਨ ਆਇਆ ਤਾਂ ਕਹਿੰਦੇ ਜੀ ਸਾਡੇ ਖੇਤਾਂ ਦੇ ਵਿੱਚ ਸਾਗ ਖੜਾ ਵਾ, ਵੀ ਲਵਪ੍ਰੀਤ ਤੁਸੀਂ ਵੀਡੀਓ ਪਾਈ ਸੀ, ਤੁਹਾਨੂੰ ਸਾਗ ਨਹੀਂ ਮਿਲਿਆ ਸੀਗਾ, ਵੀ ਸਰੋਂ ਦਾ ਸਾਗ ਹੈ ਨਾ। ਤਾਂ ਸਪੈਸ਼ਲ ਉਹਨਾਂ ਨੇ ਸਾਨੂੰ ਬੁਲਾਇਆ ਵਾ ਆਪਣੇ ਘਰ ਤੇ ਉਹਨਾਂ ਨੇ ਕਿਹਾ ਵਾ ਕਿ ਆ ਕੇ ਸਾਗ ਤੋੜ ਕੇ ਲੈ ਜਾਓ ਵੀ ਆਪਣੇ ਹੱਥਾਂ ਦੇ ਨਾਲ। ਚਲੋ ਆਪਾਂ ਵੀ ਜਿੰਨੀ ਕੁ ਘਰ ਦੇ ਵਿੱਚ ਲੋੜ ਸੀ ਆਪਾਂ ਨੇ ਉਨਾ ਕੁ ਸਾਗ ਲੈ ਲਿੱਤਾ ਵਾ ਤੇ ਅੱਜ ਸ਼ਾਮ ਨੂੰ ਅਸੀਂ ਬਣਾ ਵੀ ਲੈਣਾ ਆ। ਤੇ ਬਣਾਉਣ ਤੋਂ ਬਾਅਦ ਮੈਂ ਤੁਹਾਨੂੰ ਵੀਡੀਓ ਵੀ ਬਣਾ ਕੇ ਪਾ ਦੇਣੀ ਆ ਕਿ ਆ ਗਿਆ ਸਰੋਂ ਦਾ ਸਾਗ, ਮੈਂ ਤੁਹਾਨੂੰ ਦਿਖਾ ਵੀ ਦੇਣਾ ਆ ਤੇ ਨਾਲੇ ਆਪਾਂ ਬਣਾ ਵੀ ਦੇਣਾ ਆ, ਨਾਲੇ ਤੁਹਾਨੂੰ ਦਿਖਾ ਵੀ ਦੇਣਾ ਵਾ। ਤੇ ਤੁਹਾਨੂੰ ਪਤਾ ਹੀ ਹੈ ਕਿ ਤੁਹਾਡੇ ਸਾਰਿਆਂ ਦੇ ਸਵਾਲ ਹੁੰਦੇ ਆ ਕਿ ਤੁਸੀਂ ਕਿੱਥੋਂ ਬਿਲੋਂਗ ਕਰਦੇ ਆ। ਮੈਂ ਰੋਪੜ ਸਿਟੀ ਤੋਂ ਬਿਲੋਂਗ ਕਰਦੀ ਹਾਂ ਤੇ ਸਾਰੇ ਕਹਿੰਦੇ ਆ ਕਿ ਜੇ ਅਸੀਂ ਤੁਹਾਨੂੰ ਮਿਲਣਾ ਹੋਵੇ ਤਾਂ ਮੈਂ ਹਮੇਸ਼ਾ ਹੀ ਕਹਿੰਦੀ ਆ ਕਿ ਭਾਈ ਹੱਸਦਿਆਂ ਦੇ ਘਰ ਵਸਦੇ, ਜਦੋਂ ਮਰਜ਼ੀ ਆਓ, ਜੀ ਸੱਦ ਕੇ ਆਓ, ਹੈ ਨਾ। ਇਨਸਾਨੀਅਤ ਦਾ ਪਹਿਲਾ ਫਰਜ਼ ਆ ਕਿ ਆਪਾਂ ਇੱਕ ਦੂਜੇ ਦੀ ਕਦਰ ਕਰੀਏ, ਰਿਸ਼ਤਿਆਂ ਨੂੰ ਸਮਝੀਏ ਤੇ ਪਿਆਰ ਕਰੀਏ। ਸੋ ਲੰਘਦੇ ਵੜਦੇ ਤੁਸੀਂ ਵੀ ਕਦੇ ਵੀ ਮੈਨੂੰ ਕਮੈਂਟ ਕਰੋ, ਨੰਬਰ ਵੀ ਮੇਰਾ ਮੈਂਸ਼ਨ ਕੀਤਾ ਹੋਇਆ ਵਾ, ਮੈਨੂੰ ਫੋਨ ਕਰੋ, ਮੈਨੂੰ ਮਿਲ ਕੇ ਜਾਓ, ਬੜਾ ਵਧੀਆ ਲੱਗਦਾ ਜਦੋਂ ਆਪਣਾ ਕੋਈ ਮਿਲਣ ਦੇ ਵਾਸਤੇ ਆਉਂਦਾ ਆ, ਹੈ ਨਾ। ਤਾਂ ਲਓ ਜੀ ਅੱਜ ਆਪਾਂ ਸਾਗ ਬਣਾ ਦੇਣਾ, ਮਸਲਾ ਸਾਗ ਦਾ। ਤੇ ਜਿਹੜੇ ਭੈਣ ਭਰਾ ਨੇ ਰੋਟੀ ਖਾਣੀ ਆ, ਮੇਰੇ ਫਰੈਂਡਸ ਜਿਹਨੇ ਵੀ ਰੋਟੀ ਖਾਣੀ ਆ, ਦਿਲ ਕਰਦਾ ਸਰੋਂ ਦਾ ਸਾਗ ਖਾਣ ਨੂੰ, ਮੈਂ ਮੱਕੀ ਦੀ ਰੋਟੀ ਵੀ ਬਣਾ ਕੇ ਦਊਂਗੀ। ਤੇ ਅਸੀਂ ਘੀ ਵੀ ਕੱਢ ਲਿੱਤਾ ਆ ਅੱਜ ਤਾਂ, ਅੱਜ ਤਾਂ ਪੂਰੇ ਨਜ਼ਾਰੇ ਬੰਨ੍ਹ ਦੇਣੇ। ਤੇ ਲੱਸੀ ਆ ਗਈ ਆ ਸਾਨੂੰ, ਲੱਸੀ ਸਾਨੂੰ ਗੁਰਦੁਆਰੇ ਤੋਂ ਆ ਜਾਂਦੀ ਆ ਵੱਡਾ ਡੋਲੂ ਭਰ ਕੇ, ਠੀਕ ਹੈ ਨਾ। ਤੇ ਸਾਰਾ ਕੁਝ ਤੁਹਾਨੂੰ ਅੱਜ ਮਿਲ ਜਾਣਾ ਆ ਜੀ। ਤੇ ਹੋਰ ਦੱਸੋ ਤੁਸੀਂ ਸਭ ਕਿੱਦਾਂ, ਸਭ ਠੀਕ ਠਾਕ ਹੋ, ਚੜ੍ਹਦੀ ਕਲਾ ਚੋਂ? ਕਮੈਂਟ ਕਰਕੇ ਜ਼ਰੂਰ ਦੱਸਿਓ।